ਸਾਡਾ ਦਿਲ ਹੀ ਕਮਲਾ ਸੀ, ਤੂੰ ਤਾਂ ਇਗਨੋਰ ਹੀ ਕਰਦੀ ਸੀ। ਨੀ ਪਹਿਲੇ ਦਿਨ ਤੋਂ ਹੀ ਗੱਲਾਂ ਤੂੰ ਤਾਂ ਹੋਰ ਹੀ ਕਰਦੀ ਸੀ। ਨੀ ਪਹਿਲੇ ਦਿਨ ਤੋਂ ਹੀ ਗੱਲਾਂ ਤੂੰ ਤਾਂ ਹੋਰ ਹੀ ਕਰਦੀ ਸੀ। ਜਿਹੜੀ ਗੱਲ ਤੂੰ ਕਹਿਣੀ ਨਹੀਂ ਸੀ, ਕਹਿ ਗਈ ਨੀ ਅੜੀਏ। ਤੂੰ ਲੈਂਦੀ ਲੈਂਦੀ ਮਨ ਸਾਡੇ ਤੋਂ ਲੈ ਗਈ ਨੀ ਅੜੀਏ। ਨੀ ਤੂੰ ਲੈਂਦੀ ਲੈਂਦੀ ਮਨ ਸਾਡੇ ਤੋਂ ਲੈ ਗਈ ਨੀ ਅੜੀਏ। ਮੈਨੂੰ ਗੀਤਕਾਰੀ ਤੋਂ ਸ਼ਾਇਰੀ ਦਾ ਸਬੱਬ ਮਿਲ ਗਿਆ ਏ। ਦੱਸ ਗੈਰਾਂ ਦੀ ਝੋਲੀ ਵਿੱਚ ਕੀ ਤੈਨੂੰ ਰੱਬ ਮਿਲ ਗਿਆ ਏ। ਨੀ ਦੱਸ ਗੈਰਾਂ ਦੀ ਝੋਲੀ ਵਿੱਚ ਕੀ ਤੈਨੂੰ ਰੱਬ ਮਿਲ ਗਿਆ ਏ। ਮੈਂ ਹੀ ਜਾਣਾਂ ਦੁੱਖ ਕਿਵੇਂ ਰੂਹ ਸਹਿ ਗਈ ਨੀ ਅੜੀਏ। ਤੂੰ ਲੈਂਦੀ ਲੈਂਦੀ ਮਨ ਸਾਡੇ ਤੋਂ ਲੈ ਗਈ ਨੀ ਅੜੀਏ। ਨੀ ਤੂੰ ਲੈਂਦੀ ਲੈਂਦੀ ਮਨ ਸਾਡੇ ਤੋਂ ਲੈ ਗਈ ਨੀ ਅੜੀਏ। ਸਿਮਰਨ ਉਹੀ ਪੂਰੇ ਹੁੰਦੇ ਜਿਨ੍ਹਾਂ ਦੀ ਅਧੂਰੀ ਕਹਾਣੀ ਏ। ਸਿਮਰਨ ਉਹੀ ਪੂਰੇ ਹੁੰਦੇ ਜਿਨ੍ਹਾਂ ਦੀ ਅਧੂਰੀ ਕਹਾਣੀ ਏ। ਨੀ ਔਖੇ ਸੌਖੇ ਹੋ ਕੇ ਜ਼ਿੰਦਗੀ ਤਾਂ ਗੁਜ਼ਰ ਹੀ ਜਾਣੀ ਏ। ਨੀ ਔਖੇ ਸੌਖੇ ਹੋ ਕੇ ਜ਼ਿੰਦਗੀ ਤਾਂ ਗੁਜ਼ਰ ਹੀ ਜਾਣੀ ਏ। ਹੱਦੋਂ ਵੱਧ ਤਾਂ ਬੀਤ ਚੁੱਕੀ, ਪਿੱਛੇ ਰਹਿ ਗਈ ਕੀ ਅੜੀਏ। ਤੂੰ ਲੈਂਦੀ ਲੈਂਦੀ ਮਨ ਸਾਡੇ ਤੋਂ ਲੈ ਗਈ ਨੀ ਅੜੀਏ। ਨੀ ਤੂੰ ਲੈਂਦੀ ਲੈਂਦੀ ਮਨ ਸਾਡੇ ਤੋਂ ਲੈ ਗਈ ਨੀ ਅੜੀਏ। ਨੀ ਤੂੰ ਲੈਂਦੀ ਲੈਂਦੀ ਮਨ ਸਾਡੇ ਤੋਂ ਲੈ ਗਈ ਨੀ ਅੜੀਏ।